ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live tej channel. ਅਸੀਂ ਇਸ ਟਾਈਮ ਖੜੇ ਹਾਂ ਭਾਰਤ ਪਾਕ ਸਰਹੱਦ ਤੇ kartarpur corridor dera baba nanak ਤੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਗੇਟ kartarpur corridor ਦਾ ਹੈ। ਅੱਜ ਤੋਂ ਬੀਤੇ ਦੋ ਸਾਲ ਪਹਿਲਾਂ ਅੱਜ ਹੀ ਦੇ ਦਿਨ ਇਸ ਦਾ ਲਾਂਘਾ ਖੋਲ੍ਹਿਆ ਗਿਆ ਸੀ, ਜੋ ਕਿ navjot Singh Sidhu ਅੱਜ ਦੁਬਾਰਾ ਤੋਂ ਇੱਥੇ ਆਏ ਹਨ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਇਸ ਵਾਰੀ ਲਾਂਘਾ ਖੋਲ੍ਹਿਆ ਗਿਆ, ਕ੍ਰੈਡਿਟ ਲੈਣ ਦੀ ਕੋਸ਼ਿਸ਼ ਬੜੇ ਲੋਕਾਂ ਵੱਲੋਂ ਕੀਤੀ ਗਈ ਸੀ, ਬੜੇ ਸਿਆਸਤਦਾਨਾਂ ਵੱਲੋਂ ਕੀਤੀ ਗਈ ਸੀ, ਪਰ ਕਿਤੇ ਨਾ ਕਿਤੇ navjot Singh Sidhu ਦੀ ਜਿਹੜੀ ਪਾਕਿਸਤਾਨ ਦੇ ਕਮਾਂਡਰ ਨੂੰ ਜੱਫੀ ਪਾਈ ਵੀ ਬੜੀ ਰੜਕੀ ਸੀ। ਠੀਕ ਹੈ ਜੀ, ਤੇ ਅੱਜ ਵੀ navjot Singh Sidhu ਫਿਰ ਤੋਂ ਦੁਬਾਰਾ ਆਏ ਨੇ, ਅੰਦਰ ਜਾ ਗਏ ਨੇ, ਗੱਲਬਾਤ ਕਰਾਂਗੇ ਉਹ ਬਾਹਰ ਆਉਣ 'ਤੇ ਉਹਨਾਂ ਨਾਲ। ਇਸ ਤੋਂ ਪਹਿਲਾਂ ਸਵੇਰੇ ਵੀ ਜਦੋਂ ਪਹਿਲਾਂ ਆਏ ਸੀ, ਦੂਰਬੀਨ ਨਾਲ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹਨਾਂ ਵੱਲੋਂ, ਪਰ ਜ਼ਿਆਦਾ ਧੁੰਦ ਅਤੇ ਕੋਹਰਾ ਹੋਣ ਦੇ ਕਾਰਨ ਦਰਸ਼ਨ ਨਹੀਂ ਹੋ ਪਾਏ ਸੀ। ਉਹਨਾਂ ਨੇ ਕਿਹਾ ਸੀ ਕਿ ਦਰਸ਼ਨ ਕਰਕੇ ਹੀ ਜਾਣਗੇ।
ਇੰਨੀ
ਨਹੀਂ ਸਰ, ਉਹ ਸਹੀ
ਆਫਟਰ ਜਿਹੜੀ ਨਾ ਕੀ ਆ ਫੋਗ ਜੀ।
ਅੱਛਾ, ਨਹੀਂ, ਪਰ ਉੱਤੇ ਵੀ ਜਾਇਆ ਨੇ ਉਹਨਾਂ ਨੂੰ, ਉਦੋਂ ਤੋਂ ਪਰਮਿਸ਼ਨ ਲੈ ਲਓ ਜੇ ਜਾ ਕਹਿੰਦੇ।
ਜਦੋਂ
ਕਿੰਨਾ ਟਾਈਮ?
ਲੈਂਡ ਬੋਰਡ ਵਾਲਾ ਲੈ ਲਓ ਭਾਜੀ, ਗੇਟ ਖਲਵਾਇਆ ਤੁਸੀਂ ਸੁਖਦੇਵ, ਗੇਟ ਵੀ ਗੇਟ ਖਲਵਾਇਓ।
ਦਰਅਸਲ ਦਸ ਵਜੇ ਦੇ ਆਸ-ਪਾਸ।
ਜਿੰਨੇ ਚਿਰ ਸਰ ਪੂਰੀ ਧੁੱਪ ਖਿਲ ਜਾਏਗੀ ਨਾ, ਫਿਰ ਬਾਅਦ ਚ ਫੋਗ ਹਟੇਗੀ ਤੇ ਫਿਰ
ਫੋਗ ਹਟੇਗੀ ਸਰ, ਫਿਰ ਉਸ ਤੋਂ ਬਾਅਦ ਦਰਸ਼ਨ ਹੋਣੇ।
ਫਿਰ ਦਰਸ਼ਨ ਹੋਣਗੇ।
ਖੁੱਲਾ ਏਰੀਆ।
ਚਾਰ ਕਿਲੋਮੀਟਰ ਦੂਰ ਹੈ ਨਾ।
ਸਿੱਧੂ ਸਾਹਿਬ, dera baba nanak ਦਰਬਾਰ ਸਾਹਿਬ ਵੀ ਸੇਮ ਇਤਿਹਾਸ।
ਮੈਨੂੰ ਪਤਾ ਹੈ।
ਗੁਰਪਾਲ ਜੀ, ਉੱਥੇ ਅੱਧੀ ਇੱਥੇ।
ਮੈਂ ਜਾਣਦਾ।
ਉੱਥੇ ਦਰਸ਼ਨ ਨਹੀਂ ਕੀਤੇ ਤੁਸੀਂ ਕਦੇ?
ਮੇਰਾ ਤਾਇਆ ਮੈਂ ਦਰਸ਼ਨ ਨਹੀਂ ਕੀਤੇ, ਮੇਰਾ ਤਾਇਆ ਇੱਥੇ ਹਰ ਸਾਲ ਆਉਂਦਾ। ਮੇਰਾ ਫਾਦਰ ਦੋ ਸਾਲਾਂ 'ਚ ਇੱਕ ਵਾਰ ਆਉਂਦਾ। ਮੇਰੀ ਮਦਰ ਨਾਲ ਮੈਂ ਨਿੱਕਾ ਜਿਹਾ ਹੁੰਦਾ ਉਦੋਂ, ਕਿਹੜਾ ਮੈਂ ਐਮਪੀ ਹੁੰਦਾ, ਐਡਾ ਛੋਟਾ ਜਿਹਾ ਹੁੰਦਾ ਗੋਦੀ 'ਚ, ਲੇਕਿਨ ਮੇਰਾ ਫਾਦਰ, ਮੇਰਾ ਤਾਇਆ ਇੱਥੇ ਮਿੱਟੀ ਨੂੰ ਚੁੰਮ ਕੇ ਰੋਂਦਾ ਹੁੰਦਾ ਮੇਰਾ ਤਾਇਆ। ਉਹਦੀ ਸਾਰੀ ਆਖਰੀ ਪੰਦਰਾਂ ਵੀਹ ਸਾਲ ਮੇਰੇ ਤਾਏ ਜੀ ਦੇ ਗੁਰਦੁਆਰਿਆਂ 'ਚ ਗੁਜ਼ਰੇ।
ਸਿੱਧੂ ਸਾਹਿਬ, ਪਹਿਲਾਂ ਵੀ ਖਲਵਾਨ 'ਚ ਤੁਸੀਂ ਜ਼ੋਰ ਲਾਇਆ ਤੇ ਹੁਣ ਵੀ ਖਲਵਾਨ 'ਚ ਤੁਹਾਨੂੰ ਹੀ ਲਾਣਾ ਪੈਣਾ ਜੀ।
ਮਿੱਤਰ ਪਿਆਰੇ, ਮੈਂ ਤੇ ਡਾਕੀਆ ਸੀ ਬਾਬੇ ਦਾ, ਖੁੱਲਿਆ ਉਹਦੀ ਮਿਹਰ ਨਾਲ, ਤੁਹਾਡੀਆਂ ਅਰਦਾਸਾਂ ਨਾਲ। ਸਾਡਾ ਕੀ ਹੈ?
ਤੁਹਾਡਾ ਫਿਰ ਵੀ ਜਿੱਥੇ ਹੱਥ ਪੈਂਦਾ ਜੀ ਸਿਆਸੀ ਤੌਰ ਤੇ, ਉੱਥੇ ਤੁਸੀਂ ਹੀ ਜੋ ਕਰਨਾ ਕਰਨਾ ਜੀ।
ਜਿਸ ਬਾਬੇ ਦੇ ਨਿਰਦੇਸ਼ ਨਾਲ ਲੱਖਾਂ ਆਕਾਸ਼ ਲੱਖਾਂ ਪਤਾਲ ਘੁੰਮਦੇ ਆ ਇਰਦ ਗਿਰਦ ਆਪਦੇ ਤੇ ਕੋਈ ਟਕਰਾਉਂਦਾ ਨਹੀਂ, ਉਹਦੇ ਮੂਹਰੇ ਸਾਡੀ ਕੀ ਔਕਾਤ ਹੈ ਮਿੱਤਰਾ?
ਜਰੀਆ ਜਰੀਆ ਬਣਾਉਂਦਾ ਜੀ ਪਰਮਾਤਮਾ।
ਡਾਕੀਆ, ਮੈਂ ਤਾਂ ਕਿਹਾ ਡਾਕੀਆ ਬਣਾ ਕੇ ਭੇਜਦਾ, ਸੁਨੇਹਾ ਲਾਤਾ ਉਹਦਾ ਬਾਬੇ ਦਾ। ਹਾਂ, ਖੁੱਲਿਆ ਤੁਹਾਡੀਆਂ ਅਰਦਾਸਾਂ ਨਾਲ, ਤੁਹਾਡੀ ਐਫਰਟ ਨਾਲ, ਬਾਬੇ ਦੀ ਮਿਹਰ ਨਾਲ।
ਤੇਰੀ ਕੋਈ ਨਾ ਖਿੱਚ ਉਹ ਸ਼ੋਰ।
ਸੱਚੇ ਪਾਤਸ਼ਾਹ। ਟਾਈਮ ਲੱਗੂ, ਮੈਨੂੰ ਲੱਗਦਾ ਘੰਟਾ ਕੁ ਲੱਗੂਗਾ।
ਜ਼ਿਆਦਾ ਲੱਗੇਗਾ ਜੀ।
ਅੱਛਾ, ਚਲੋ ਕੋਈ ਨਹੀਂ, ਅਸੀਂ ਕਿਹੜਾ ਕੋਈ ਕੋਈ ਅੱਜ ਅੱਜ ਦੇਣੀ ਬਾਬੇ ਦੇ ਨਾਲ ਆ। ਹੈਂ,
ਠੀਕ ਹੈ ਸਰ।
ਧੁੱਪ ਲੱਗ ਗਈ ਛੇਤੀ, ਖੁੱਲਣਾ ਇੱਕੋ ਦਮ ਹੀ ਖੁੱਲ ਜਾਣਾ ਐਂ ਕਰਕੇ। ਦੇਖੋ,
ਧੁੱਪ ਲੱਗ ਗਈ ਸਾਰੇ, ਹੋ ਜਾਣਾ ਛੇਤੀ।
ਸਰ, ਦਰਿਆ ਵਾ ਜੀ,
ਦਰਿਆ ਹੈ
ਸਰ ਉਧਰ
ਉਧਰਲੇ ਪਾਸੇ। ਅੱਛਾ,
ਉਧਰ ਵਿਊ ਕਰਿਓ।
ਹਾਂਜੀ ਹਾਂਜੀ, ਦਿਖਣਾ ਨਹੀਂ ਕੁਛ। ਇਹ ਉਹ ਇਹ- ਇਸ ਦਿਸ਼ਾ 'ਚ ਹੈ, ਕਿੱਧਰਲੇ ਪਾਸੇ ਹੈ? ਇੱਧਰ ਹੈ, ਕਿੱਧਰ ਹੈ? ਇਹ ਇਹ ਇੱਧਰ ਹੈ ਕਿ ਇੱਧਰ ਹੈ?
ਸ਼ਮਸ਼ੇਰ, ਫੋਟੋ ਕਰ ਲੈ ਭਾਈ ਦੀ ਦੂਰਬੀਨ।
ਪਿੱਛੇ।
ਸ਼ਮਸ਼ੇਰ ਭਾਈ ਦੀ ਦੂਰਬੀਨ ਵਾਲੀ ਫੋਟੋ ਕਰਿਓ ਜੀ, ਦਰਸ਼ਨ ਕਰਦੇ ਹਾਂ, ਕਰ ਲਓ, ਦਰਸ਼ਨ ਕਰਦੇ ਦੀ ਕਰ ਲਓ।
ਕਰਦੇ ਰਹੋ ਜੀ, ਵੀਡੀਓ ਵੀ ਕਰਨੇ ਬਾਅਦ।
ਵਾਈਟ ਵਾਈਟ ਚਾਦਰ ਲੱਭਣੀ ਸ਼ੁਰੂ ਹੋਈ।
ਬੋਲੇ ਸੋ ਨਿਹਾਲ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ।
बस प्लीज, इसके आगे नहीं जाएंगे हम लोग। बस जी, बस।
ਇਹ ਜਿਹੜੇ ਫਲੈਗ ਹੈ ਜੀ, ਇਹ ਬਾਰਡਰ ਹੈ।
ਸੀ ਸਾਹਿਬ ਔਰ ਸਿੱਧੂ ਸਾਹਿਬ ਚਲੇ ਜਾਏਂਗੇ, ਬਾਕੀ ਤੇ ਰੁਕ ਜਾਏਂਗੇ।
जी जी कहाँ से देख सकते हैं?
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ Navjot Singh Sidhu ਜੀ ਅੱਜ ਦੋ ਸਾਲ ਹੋ ਗਏ ਨੇ Kartarpur sahib ਦਾ ਜਿਹੜਾ ਲਾਂਘਾ ਖੁੱਲਿਆ ਸੀ, ਅੱਜ ਉੱਥੇ ਸਿੱਧੂ ਸਾਹਿਬ ਦਰਸ਼ਨ ਕਰਨ ਆਏ ਆ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੁਸੀਂ ਵੀ ਦਰਸ਼ਨ ਕਰ ਲਓ, ਅਜੇ ਥੋੜੀ ਧੁੰਦ ਆ, ਪਰ ਥੋੜੀ ਦੇਰ ਤੱਕ ਇੱਥੋਂ ਦਰਸ਼ਨ ਹੋਣਗੇ ਬਾਬਾ ਜੀ ਦੇ ਦਵਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਦਾ
ਇਧਰੋਂ ਕਰ ਰਹੇ।
ਨਹੀਂ ਕੋਈ ਨਹੀਂ, ਨਹੀਂ ਨਹੀਂ ਭਾਜੀ ਦਾ ਹੀ ਠੀਕ ਹੈ, ਆਪਣੇ ਬੌਸ ਆ ਗਏ ਤੇ ਸਾਰੇ ਹੀ ਆ ਗਏ।
सर, आप आगे आ जाओ।
ਭਾਈ, ਹੱਥ ਥੋੜਾ ਪਿੱਛੇ।
ਲਓ ਲਓ ਵੀਰ ਜੀ, ਲਓ, ਠੀਕ ਹੈ ਜੀ ਹੁਣ।
इक्कीस पुश्तें मेरी ये बाबा जी ने तार।
ये तो उदार
जब आदमी कोशिश करता है तो कुछ मिलता है, नहीं मिलता है। बगैर कोशिश के जब आपको कोई इतिहास में जड़ दे तो उसकी मेहर हो सकती है और कोई नहीं कर सकता।
ਹਾਂ।
कोई नहीं कर सकता। तो जिंदगी भाग के नहीं मिलती, ठहर के मिलती।
ਭਾਜੀ, ਬਾਕੀ ਵੀ ਹੈਗੇ।
ਚੱਲ ਚੈਨਲ ਜੋਗੀਆਂ ਤਾਂ ਹੋ ਗਈਆਂ।
आधे घंटे बाद आके
ਮੈਂ ਹੋਰ ਵੀ ਕਰ ਦੇਣਾ ਤੁਹਾਨੂੰ।
तब तक आधे घंटे बाद आने। चाय पिलाएंगे सर?
अंदर अंदर की व्यवस्था आपने आपने की सर, पहले जब आपने इनॉग्रेशन किया करवाया था।
आइए आइए मोहतरमा, आप कहाँ से हैं?
ਬਸ ਠੀਕ।
मध्य प्रदेश। मध्य प्रदेश। गॉड ब्लेस you, खुश आगे चलें सर।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਹਿਬ ਸੈਟ ਹੈ।
ਬੀਐਸਐਫ ਵੱਲੋਂ ਪ੍ਰੈਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਪਰ ਉਸ ਤੋਂ ਬਾਹਰ ਆਣਗੇ ਤਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਤੁਸੀਂ ਦੇਖ ਰਹੇ ਹੋ live tej channel, ਤਸਵੀਰਾਂ ਦੇਖ ਰਹੇ ਹੋ ਇਸ ਟਾਈਮ kartarpur corridor ਦੀਆਂ। ਦੇਖਦੇ ਰਹੋ live tej channel.